ਤੁਹਾਨੂੰ ਮੈਂ ਇਹ ਦੱਸਣ ਆਈ ਆ, ਮੈਂ ਉੱਥੇ ਕਿੱਦਾਂ ਬਰਦਾਸ਼ਤ ਕਰਾਂ? ਛੋਟੀ ਛੋਟੀ ਗੱਲ ਤੋਂ ਬਸ ਮੈਨੂੰ ਕੁੱਟਣ ਲੱਗ ਪੈਂਦੇ ਆ। ਨਾਲੇ ਭਾਬੀ, ਨਨਾਣ ਦਾ ਕੀ ਮਤਲਬ ਹੋਇਆ ਮੇਰੇ ਤੇ ਹੱਥ ਚੁੱਕਣ ਦਾ?
ਨਨਾਣ ਤੇਰੇ ਤੇ ਹੱਥ ਚੁੱਕਦੀ? ਮੈਨੂੰ ਉਦਣ ਵੀ ਮੈਂ ਪੁੱਛਿਆ, ਅਗਲੇ ਤੇ ਕਹਿੰਦੇ ਅਸੀਂ ਹੱਥ ਹੀ ਨਹੀਂ ਚੁੱਕਦੇ।
ਭਾਬੀ, ਜੋ ਉਹ ਕਹਿੰਦੇ ਆ ਉਹ ਸੱਚ ਕਹਿੰਦੇ ਨੇ? ਉਦਣ ਮੰਮੀ ਜੀ ਵੀ ਗਏ ਆ, ਉਹਨਾਂ ਨੇ ਸਾਰਾ ਕੁਝ ਝੂਠ ਬੋਲਿਆ ਉੱਥੇ। ਇੱਕ ਗੱਲ ਮੰਮੀ ਉਹਨਾਂ ਨੇ ਤੁਹਾਨੂੰ ਸੱਚ ਨਹੀਂ ਦੱਸੀ ਹੈਗੀ।
ਤੇ ਮੇਰੀ ਸੁਣ ਕੁੜੀਏ ਗੱਲ, ਅਜੇ ਤੂੰ ਕੱਲ ਤੇ ਗਈ ਆ ਤੇ ਤੈਨੂੰ ਉਹਨਾਂ ਦਾ ਕਿਤਨਾ ਪਤਾ ਲੱਗਦਾ ਕਿਹੜਾ ਜੀ ਚੰਗਾ ਕਿਹੜਾ। ਵੇਖ ਲਾ, ਅਸੀਂ ਗਏ ਉਦਣ ਬੜੇ ਸੋਹਣੇ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਉਹ ਆਂਦੇ ਅਸੀਂ ਇਹਨੂੰ ਹੱਥ ਹੀ ਨਹੀਂ ਲਾਇਆ। ਤੂੰ ਵੀ ਲੱਗ ਗਈ ਸਾਂ।
ਉਹਨਾਂ ਨੇ ਤੇ ਸ਼ੰਮੀ ਸਾਨੂੰ ਝੂਠੇ ਪਾਤਾ।
ਭਾਬੀ, ਤੁਹਾਨੂੰ ਮੇਰੇ ਤੇ ਕੋਈ ਯਕੀਨ ਨਹੀਂ ਹੈ, ਤੁਹਾਨੂੰ ਉਹ ਪਰਿਵਾਰ ਤੇ ਯਕੀਨ ਹੈ ਜਿਹੜਾ ਕੱਲ ਮਿਲਿਆ ਵਾ। ਤੇ ਮੈਂ ਮੈਂ ਵੀਹਾਂ ਸਾਲਾਂ ਦੀ ਤੁਹਾਡੇ ਘਰ ਆ, ਇੱਥੇ ਜੰਮੀ ਪਲੀ ਆ।
ਨਹੀਂ ਸ਼ੰਮੀ, ਤੇਰੇ ਤੇ ਯਕੀਨ ਤੇ ਮੈਨੂੰ ਹੈਗਾ ਵਾ, ਮੈਂ ਵੀ ਕਿਉਂ ਕਵਾਂ। ਮੈਂ ਤੈਨੂੰ ਸੱਚ ਦੱਸਾਂ, ਮੈਂ ਹੁਣ ਵੀ ਮੰਮੀ ਨਾਲ ਇਹੀ ਗੱਲ ਕਰਨ ਡਈ ਆ ਕਿ ਮੈਨੂੰ ਉਦਣ ਦੀਆਂ ਗੱਲਾਂ ਤੋਂ ਇੰਨੀ ਟੈਨਸ਼ਨ ਹੋਈ ਪਈ ਆ।
ਮੰਮੀ ਜੀ, ਇਹੋ ਜਿਹੇ ਪਰਿਵਾਰ 'ਚ ਮੈਂ ਕਿੱਦਾਂ ਜ਼ਿੰਦਗੀ ਕੱਟ ਲਾਂ, ਤੁਸੀਂ ਦੱਸੋ? ਮੇਰੀ ਸਾਰੀ ਜ਼ਿੰਦਗੀ ਲੰਘਣੀ ਆ ਉੱਥੇ ਤੇ ਮੇਰੇ ਕੋਲੋਂ ਚਾਰ ਦਿਨ ਨਹੀਂ ਕੱਟੇ ਜਾਂਦੇ ਮੰਮੀ।
ਮੇਰੀ ਸੁਣ ਕੁੜੀਏ ਗੱਲ, ਉਹ ਘਰ 'ਚ ਘਾਟਾ ਕਾਹਦਾ ਵਾ? ਕਿਤੇ ਕਿੱਡਾ ਸੋਹਣਾ ਮੁੰਡਾ, ਕਿਤੇ ਬਾਹਰਲੇ ਬੂਹੇ ਤੱਕ ਕਿੰਨਾ ਰਿਜ਼ਕ, ਕਿਤੇ ਜ਼ਮੀਨ ਜਾਇਦਾਦ ਵੇਖ ਕਿੰਨਾ ਕੁਛ ਆ। ਮੈਨੂੰ ਤੇ ਇਹ ਸਮਝ ਨਹੀਂ ਤੇਰੀ ਆਉਂਦੀ, ਹੋਰ ਤੈਨੂੰ ਚਾਹੀਦਾ ਕੀ ਆ? ਬਾਊ ਹੌਲੀ ਹੌਲੀ ਮਨ ਮਿਲਦਾ ਵਾ, ਜਿਉਂ ਜਿਉਂ ਤੂੰ ਰਵੇਂਗੀ ਉਵੇਂ ਤੈਨੂੰ ਜੀਆਂ ਦਾ ਪਤਾ ਲੱਗੂ।
ਮੰਮੀ, ਮੈਂ ਜ਼ਮੀਨ ਜਾਇਦਾਦ ਨੂੰ ਕੀ ਕਰਾਂ? ਜਿਹਦੇ ਨਾਲ ਮੈਂ ਵਿਆਹੀ ਆ ਉਹੀ ਨਹੀਂ ਮੈਨੂੰ ਸਮਝਦਾ ਪਿਆ, ਉਹੀ ਮੇਰੇ ਤੇ ਹੱਥ ਚੁੱਕਦਾ ਵਾ। ਸੱਸ ਮੇਰੇ ਤੇ ਹੱਥ ਚੁੱਕਦੀ, ਨਨਾਣ ਮੇਰੇ ਤੇ ਹੱਥ ਚੁੱਕਦੀ ਆ। ਦੱਸ ਐਡਾ ਕਿਹੜਾ ਮੈਂ ਉੱਥੇ ਕੋਈ ਗਲਤ ਕੰਮ ਕਰਨ ਦੀ ਆ?
ਮੰਮੀ, ਇਹ ਨਾ ਹੋਵੇ ਕਿ ਆਪਾਂ ਇਹ ਤੇ ਯਕੀਨ ਨਾ ਕਰੀਏ।
ਯਕੀਨ ਨਾ ਕਰੀਏ?
ਕੁੜੀ ਦੇ ਨਾਲ ਮਾੜੀ ਹੁੰਦੀ ਹੋਵੇ, ਉਹ ਝੂਠ ਥੋੜਾ ਬੋਲੂਗੀ ਸਾਨੂੰ।
ਤੇਰਾ ਮਤਲਬ ਕੀ ਕੁੜੀਏ? ਮੈਂ ਤੇ ਗਈ, ਮੈਨੂੰ ਤੇ ਬੜੇ ਸੋਹਣੇ ਲੱਗਣ ਡਏ ਉਦਣ। ਮੈਂ ਇਹ ਤੇ ਕੋਈ ਨਹੀਂ ਉਦਣ ਉਹਨੇ ਉਹ ਮਾਰਦਾ, ਉਹਨਾਂ ਆਖਿਆ ਉਹਨਾਂ ਆਖਿਆ ਅਸੀਂ ਇਹਨੂੰ ਹੱਥ ਨਹੀਂ ਲਾਇਆ। ਤੂੰ ਵੀ ਗੱਲਾਂ ਸੁਣਦੀ ਹਾਂ ਪੁੱਤ। ਮੈਂ ਆਪਾਂ ਤੇ ਉੱਥੇ ਝੂਠੇ ਹੋ ਕੇ ਆ ਗਏ ਆ, ਇਹਦੇ ਮਗਰ ਲੱਗ ਕੇ ਤਾਂ ਆਪਾਂ ਭੱਜੀਆਂ ਗਈਆਂ। ਨਵੇਂ ਨਵੇਂ ਪੁੱਤ ਕੁੜਮ ਆ, ਆਪਾਂ ਇਸ ਤਰ੍ਹਾਂ ਜਾਂਦੀਆਂ ਚੰਗੀਆਂ ਲੱਗਦੀਆਂ ਵਾਂ? ਕਿਉਂ ਕੁੜੀਏ?
ਮੰਮੀ, ਮੈਨੂੰ ਪਤਾ ਆ ਤੁਸੀਂ ਮੇਰੀ ਗੱਲ ਤੇ ਯਕੀਨ ਨਹੀਂ ਕਰਨ ਦੇ। ਮੇਰੀ ਨਾ ਇੱਕ ਵਾਰੀ ਵੀਰੇ ਨਾਲ ਗੱਲ ਕਰਾਓ, ਮੈਂ ਉਹਨੂੰ ਦੱਸਾਂ ਸਭ ਕੁਝ, ਤੇ ਜਾਂ ਤੁਸੀਂ ਤੇ ਭਾਬੀ ਖੁਦ ਸਾਰੀ ਗੱਲ ਕਰ ਦਿਓ ਵੀਰੇ ਨਾਲ।
ਵੀ
ਮੰਮੀ, ਇਹ ਕੋਈ ਛੋਟੀ ਮੋਟੀ ਗੱਲ ਨਹੀਂ ਆ, ਇਹ ਸਾਰੀ ਉਮਰ ਦੇ ਕੰਮ ਆ।
ਤੇ ਛੋਟੀ ਮੋਟੀ ਗੱਲ ਤੇ ਅਸੀਂ ਵੀ ਆਂਦੇ ਨਹੀਂ ਗੀ, ਤੇ ਜੇ ਤੇਰੇ ਭਰਾ ਕੋ ਗੱਲ ਕਰਤੀ ਨਾ, ਤੈਨੂੰ ਉਹਦਾ ਪਤਾ, ਉਹਨੇ ਤੇ ਨਾਲ ਉਹਨਾਂ ਦਾ ਸਿਰ ਪਾੜਨਾ ਤੇ ਨਾਲ ਤੇਰਾ ਤੇ ਨਾਲ ਸਾਡਾ ਵੀ ਉਹਨੇ ਪਾੜਨਾ, ਤੇ ਲੜਾ ਲੜਾ ਕੇ ਦੋਵਾਂ ਟੱਬਰਾਂ ਨੂੰ ਮਰਵਾਏਂਗੀ। ਕੁੜੀਏ ਸਮਝ ਵਾਲੀ ਬਣ ਜਾ, ਸਿਆਣੀ ਬਣ, ਉੱਥੇ ਗੁਜ਼ਾਰਾ ਕਰ, ਉੱਥੇ ਹੀ ਕਰਨਾ ਪੈਣਾ।
ਨਹੀਂ ਸ਼ੰਮੀ, ਤੇਰੇ ਵੀਰ ਨਾਲ ਨਹੀਂ ਗੱਲ ਕਰਨੀ ਕੋਈ ਵੀ ਇਹੋ ਜਿਹੀ, ਉਹ ਇਕੱਲੇ ਬੈਠੇ ਬਾਹਰ।
ਅਜੇ ਹੁਣ ਉਹਦਾ ਫੋਨ ਆਉਣ ਡਿਆ। ਅਸੀਂ ਉਹਨੂੰ ਕੋਈ ਗੱਲ ਨਹੀਂ, ਅਸੀਂ ਆਖਿਆ ਬਹੁਤ ਸੋਹਣੀ ਹੈ ਸ਼ੰਮੀ। ਹੁਣ ਅਸੀਂ ਇਸ ਤਰ੍ਹਾਂ ਕਹਿ ਕੇ ਘੜੀ ਕੁ ਨੂੰ ਅਸੀਂ ਕਹਿ ਦਈਏ ਸ਼ੰਮੀ ਆਈ ਲੜ ਲੁੜ ਕੇ ਆ ਗਈ ਆ। ਕੁੜੀਏ, ਮੈਨੂੰ ਤੇ ਸਾਰਾ ਕਸੂਰ ਤੇਰੇ 'ਚ ਹੀ ਜਾਪਣ ਡਿਆ।
ਪਰ ਮੰਮੀ, ਗੱਲ ਸੁਣੋ ਮੰਮੀ, ਸਾਨੂੰ ਇੱਕ ਵਾਰੀ ਇਹਦੀ ਗੱਲ ਤੇ ਯਕੀਨ ਤੇ ਕਰ ਲੈਣਾ ਚਾਹੀਦਾ। ਅਸੀਂ ਪੈਰਵਾਈ ਤੇ ਕਰ ਲਈਏ ਥੋੜੀ ਬਹੁਤੀ।
ਨੀ ਪੈ ਅੱਗੇ ਪੈਰਵਾਈ ਕਰਕੇ ਵੇਖ ਆਈ ਆ ਨਾ, ਯਕੀਨ ਕਰਕੇ ਵੇਖ ਹੀ ਲਿਆ ਨਾ, ਗਈਆਂ ਹਨਾ ਭੱਜੀਆਂ, ਬੇਇੱਜ਼ਤੀ ਕਰਾ ਕੇ ਉੱਥੋਂ ਮੁੜੀਆਂ। ਅਗਲੀਆਂ ਆਂਦੀਆਂ ਮਾਂ ਤੇ ਭਰਜਾਈ ਭੱਜੀਆਂ ਆ ਗਈਆਂ।
ਪਰ ਮੰਮੀ, ਉਹ ਕਹਿੰਦੀ ਹੈ ਮੇਰੇ ਤੇ ਹੱਥ ਚੁੱਕਦੇ।
ਇਹਦਾ ਕੋਈ ਕਸੂਰ ਹੋਊਗਾ, ਮੈਨੂੰ ਤੇ ਸਾਰਾ ਹੀ ਇਹਦਾ ਲੱਗਣ ਡਿਆ ਕਸੂਰ।
ਠੀਕ ਹੈ ਮੰਮੀ, ਅੱਜ ਤੋਂ ਬਾਅਦ ਜੇ ਮੈਂ ਆਉਂਗੀ ਵੀ ਨਾ, ਮੈਂ ਉੱਦਾਂ ਤੁਹਾਡੇ ਕੋਲ ਆਉਂਗੀ। ਮੈਂ ਕਦੀ ਤੁਹਾਨੂੰ ਆਪਣਾ ਦੁੱਖ ਦਰਦ ਨਹੀਂ ਦੱਸੂਗੀ ਆਣ ਕੇ ਕਿ ਮੈਨੂੰ ਆਹ ਦੁੱਖ ਆ। ਕੋਈ ਗੱਲ ਨਹੀਂ।
ਦੁੱਖ ਤੇ ਸਾਨੂੰ ਫਿਰ ਪਤਾ ਹੀ ਆ, ਤੈਨੂੰ ਪਤਾ ਹੀ ਆ ਕੀ ਦੁੱਖ ਆ।
ਹੁਣ ਮੰਮੀ,
ਇਹਦਾ ਇਰਾਦਾ ਇਹ ਹੀ ਵੀ ਮੈਂ ਦਵਾ ਦਵ ਉੱਥੋਂ ਗਾੜੀ। ਹੁਣ ਮੈਂ ਤੈਨੂੰ ਕੀ ਆਖਾਂ, ਤੈਨੂੰ ਪਤਾ ਹੀ ਆ, ਸਮਝ ਆਈ ਆ ਤੂੰ।
ਮੰਮੀ, ਮੇਰਾ ਉਸ ਮੁੰਡੇ ਨਾਲ ਕੋਈ ਲਿੰਕ ਨਹੀਂ ਹੈਗਾ ਹੁਣ। ਉੱਥੇ ਮੇਰਾ ਸਾਰਾ ਕੁਝ ਖਤਮ ਆ। ਤੁਸੀਂ ਤੇ ਬਸ ਉਹਦੇ ਤੇ ਰੱਖ ਕੇ ਸਾਰਾ ਕੁਝ ਬੋਲੀ ਜਾਂਦੇ ਹੋ। ਉਹ ਮੈਨੂੰ ਕੀ ਕਹਿਣ ਡਿਆ ਵਾ?
ਤੇ ਉੱਥੇ ਫਿਰ ਤੇਰਾ ਜੀ ਕਿਉਂ ਨਹੀਂ ਲੱਗਣ ਡਿਆ?
ਭਾਬੀ, ਕੱਲ ਉਹਦੀ ਭਾਬੀ ਆਈ ਸੀ ਮੇਰੇ ਘਰ ਤੇ ਉਹਨੇ ਸ਼ੋਅ ਨਹੀਂ ਕੀਤਾ ਕਿ ਮੈਂ ਉਹਦੀ ਭਰਜਾਈ ਆ।
ਅੱਛਾ।
ਫਿਰ ਮੈਨੂੰ ਉੱਪਰ ਲੈ ਗਈ ਕੋਠੇ ਤੇ।
ਅੱਛਾ।
ਉਹਨੇ ਮੈਨੂੰ ਇੰਨੀ ਗੱਲ ਕਹੀ ਕਿ ਵੇਖ, ਸਾਹਿਲ ਦਾ ਤੂੰ ਖਹਿੜਾ ਛੱਡ ਦੇ ਤੇ ਸਾਹਿਲ ਤੇਰਾ ਖਹਿੜਾ ਛੱਡ ਦੇ, ਹੁਣ ਆਪਾਂ ਉਹਦਾ ਵਿਆਹ ਕਰਨ ਲੱਗੇ।
ਅੱਛਾ।
ਮੈਨੂੰ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ ਭਾਬੀ, ਮੈਂ ਉਸ ਮੁੰਡੇ ਦਾ ਖਹਿੜਾ ਛੱਡਤਾ ਆ। ਮੈਨੂੰ ਪਤਾ ਵਾ ਕਿ ਹੁਣ ਮੇਰਾ ਵਿਆਹ ਹੋ ਗਿਆ ਵਾ, ਮੇਰੀ ਇੱਕ ਨਵੀਂ ਜ਼ਿੰਦਗੀ ਸਟਾਰਟ ਹੋ ਗਈ ਆ। ਚੱਲ ਉਹ ਤੇ ਬਸ ਇੰਨਾ ਹੀ ਸੀ ਕਿ ਅਗਲਾ ਚਾਹੁੰਦਾ ਸੀ ਕਿ ਮੈਂ ਇਹਦਾ ਲਾਈਫ ਪਾਰਟਨਰ ਬਣਾ, ਤੇ ਤੁਸੀਂ ਨਹੀਂ ਮੰਨੇ ਮੇਰੇ ਘਰ ਦੇ, ਆਪਾਂ ਜਵਾਬ ਦੇ ਦਿੱਤਾ। ਗੱਲ ਤੇ ਇੰਨੀ ਸੀ ਨਾ।
ਨਹੀਂ ਮੰਮੀ, ਇਹ ਤਾਂ ਮੈਨੂੰ ਵੀ ਪਤਾ ਕਿ ਉਹ ਮੁੰਡਾ ਪਿੱਛੇ ਹਟ ਗਿਆ ਵਾ। ਹੁਣ ਅਸੀਂ ਬਾਰ-ਬਾਰ ਉਹੀ ਗੱਲ ਲੈ ਕੇ ਇਹਨੂੰ ਬਲੇਮ ਥੋੜੀ ਨਾ ਕਰੀ ਜਾਵਾਂਗੇ ਹਰ ਗੱਲ 'ਚ। ਕਿਤੇ ਨਾ ਕਿਤੇ ਤੇ ਉਹ ਵੀ ਗਲਤ ਹੋਣਗੇ ਹੀ।
ਭਾਬੀ, ਕਿਹੜੀ ਕੁੜੀ ਦਾ ਜੀ ਕਰਦਾ ਆ ਕਿ ਘਰ-ਬਾਰ ਵਧੀਆ ਹੋਵੇ, ਜੋ ਮੇਰੇ ਲੜ ਲੱਗਾ ਵਾ ਉਹ ਵਧੀਆ ਹੋਵੇ, ਤੇ ਮੈਂ ਆਣ ਕੇ ਤੇ ਇੱਥੇ ਸ਼ਿਕਾਇਤਾਂ ਲਾਈ ਜਾਵਾਂ ਕਿ ਮੇਰਾ ਪਰਿਵਾਰ ਨਹੀਂ ਚੰਗਾ, ਮੈਂ ਉੱਥੇ ਰਹਿਣਾ ਨਹੀਂ ਆ। ਮੇਰੇ ਦਿਮਾਗ 'ਚ ਨੁਕਸ ਆ? ਕਿਹੜੀ ਕੁੜੀ ਨਹੀਂ ਚਾਹੁੰਦੀ ਕਿ ਮੇਰਾ ਘਰ ਵਸੇ?
ਤੇ ਪੁੱਤ ਤੇ ਤੂੰ ਚਾਰ ਦਿਨ ਤੇ ਹੋ ਗਏ ਤੈਨੂੰ ਵਿਆਹੀ ਨੂੰ ਅਜੇ, ਇੱਕ ਵਾਰ ਤੂੰ ਫੇਰਾ ਪਾਉਣਾ ਈ ਤੇ ਕੱਲੀ ਤੂੰ ਪਰਸ ਜਿਹਾ ਫੜ ਕੇ ਤੁਰ ਕੇ ਆ ਗਈ ਆਂ। ਤੈਨੂੰ ਨਹੀਂ ਪਤਾ ਕਿਸੇ ਨੂੰ ਨਾਲ ਲਿਆਵਾਂ, ਅਗਲੇ ਕੀ ਲੋਕੀ ਆਂਦੇ ਹੋਣਗੇ, ਨਵੀਂ ਸਵੀ ਤੁਰੀ ਫਿਰਦੀ ਟੈਂਪੂਆਂ ਤੇ ਚੜ ਚੜ।
ਇੱਕ ਮਿੰਟ ਮੰਮੀ, ਇੱਥੇ ਵੀਰਾ ਹੋਵੇ ਤੇ ਭਾਬੀ ਜਾਵੇ ਪੇਕੇ ਨਵੀਂ ਨਵੀਂ ਤੇ ਵੀਰੇ ਨੂੰ ਕਵੇ ਚੱਲ ਮੇਰੇ ਨਾਲ, ਵੀਰਾ ਦਵੇ ਜਵਾਬ ਤੇ ਨਾਲ ਤੁਸੀਂ ਵੀ ਆਪਣੇ ਪੁੱਤ ਨਾਲ ਹੋਵੋ, ਤੇ ਕੀ ਕਰੂਗੀ ਉਹ?
ਮੈਂ ਕਿਤਨਾ ਮੰਨ ਲਾ ਵੀ ਉਹਨੇ ਤੈਨੂੰ ਜਵਾਬ ਦਿੱਤਾ? ਅਗਲੇ ਦਿਨ ਆਂਦੇ ਅਸੀਂ ਚੰਗੇ ਬਣੇ ਸੀ ਤੇਰੇ ਨਾਲ, ਤੈਨੂੰ ਘੁੱਟ ਘੁੱਟ ਜੱਫੀਆਂ ਪਾਉਣ ਦੇ ਸਾਡੇ ਸਾਹਮਣੇ। ਅਸੀਂ ਤੇ ਚੁੱਪ ਕਰਕੇ ਆ ਗਈਆਂ ਵੀ ਗਲਤੀ ਸਾਡੀ ਜਿਹੜੀਆਂ ਅਸੀਂ ਤੇਰੇ ਮਗਰ ਲੱਗ ਕੇ ਆ ਗਈਆਂ। ਮੈਨੂੰ ਤੇ ਕੋਈ ਕੁੜੀਆ ਸਮਝ ਨਹੀਂ ਆਉਂਦੀ ਵੀ ਇਹ ਕੀ, ਇਹ ਝੂਠ ਆਂਦੀ ਹੋ ਕਿ ਸੱਚ ਆਂਦੀ ਹੋ। ਮੈਨੂੰ ਤੇ ਇਹਦੀ ਕਿਸੇ ਗੱਲ ਤੇ ਯਕੀਨ ਹੈ ਨਹੀਂ। ਗਾੜੀ ਅੱਗੇ ਤੂੰ ਵੇਖ ਲਾ।
ਕਿਉਂ ਭਾਬੀ, ਤੈਨੂੰ ਵੀ ਇਦਾਂ ਹੀ ਲੱਗੀ ਜਾਂਦਾ ਹੈ ਕਿ ਮੈਂ ਝੂਠ ਬੋਲਦੀ ਹਾਂ?
ਨਹੀਂ ਸ਼ੰਮੀ, ਮੈਨੂੰ ਤੇ ਯਕੀਨ ਹੈ ਤੇਰੀਆਂ ਗੱਲਾਂ ਤੇ, ਮੈਨੂੰ ਤੇ ਉਦਣ ਵੀ ਯਕੀਨ ਸੀ, ਪਰ ਮੈਂ ਨਾ
ਵੇਖ ਭਾਬੀ, ਮੈਂ ਨਾ ਇੱਕ ਗੱਲ ਸੋਚਣ ਦੀ ਆ ਕਿ ਆਪਣੀ ਜਗ੍ਹਾ ਮੰਮੀ ਵੀ ਇਸ ਗੱਲੋਂ ਸਹੀ ਆ ਕਿ ਵੀਰੇ ਨੂੰ ਦੱਸਾਂਗੇ ਤੇ ਜਿੱਦਾਂ ਦਾ ਵੀਰੇ ਦਾ ਸੁਭਾਅ ਆ, ਉਹਨੇ ਤੇ ਪਾੜ ਦੇਣੇ ਸਿਰ ਆਣ ਕੇ ਕਿ ਤੁਸੀਂ ਮੇਰੀ ਭੈਣ ਨੂੰ ਦੁਖੀ ਕਿਉਂ ਕਰਦੇ ਹੋ।
ਸਿਰ ਪਾੜ ਦੇਣੇ ਉਹਨਾਂ ਨੇ।
ਮੈਨੂੰ ਐਂ ਲੱਗਦਾ ਹੈ ਕਿ ਮੈਨੂੰ ਆਪ ਹੀ ਕੁਝ ਕਰਨਾ ਪੈਣਾ, ਮੇਰਾ ਕਿਸੇ ਨੇ ਸਾਥ ਨਹੀਂ ਦੇਣਾ।
ਨਹੀਂ ਸ਼ੰਮੀ, ਤੇਰਾ ਮੈਂ ਸਾਥ ਦਊਂਗੀ, ਇਹੋ ਜਿਹੀ ਗੱਲ ਨਹੀਂ। ਜੇ ਉਹ ਗਲਤ ਹੋਣਗੇ ਨਾ, ਮੈਂ ਤੇਰਾ ਸਾਥ ਜ਼ਰੂਰ ਦਵਾਂਗੀ।
ਨਾਲੇ ਭਾਬੀ ਮੇਰੀ ਗੱਲ ਸੁਣ, ਆ ਜਿਹੜੀ ਨਨਾਣ ਆਣ ਕੇ ਰਹਿਣ ਡਈ ਆ ਇੱਥੇ, ਇਹ ਵਿਆਹੀ ਵਰੀ ਆ, ਨਾਲ ਆਪਣੇ ਘਰ ਵਾਲੇ ਨੂੰ ਵੀ ਇੱਥੇ ਲੈ ਕੇ ਬੈਠੀ ਆ। ਨਹੀਂ ਇਹ ਆਪਣੇ ਘਰ ਨਹੀਂ ਰਹਿ ਸਕਦੀ?
ਨਹੀਂ, ਮੇਰੀ ਸੁਣ ਗੱਲ, ਨਨਾਣ ਤੇ ਰਹਿਣ ਡਈ ਪਹਿਲਾਂ ਦੀ, ਤੈਨੂੰ ਉਹਦੀ ਕੀ ਤੰਗੀ? ਇਹ ਥੋੜਾ ਵੀ ਤੇਰੇ ਗਿਆ ਰਹਿਣ ਡਈ ਆ। ਨਾਲੇ ਉਹਨਾਂ ਦਾ ਘਰ ਦਾ ਮਸਲਾ, ਉਹਦੀ ਮਾਂ ਜਿੰਦੀ, ਭਰਾ ਨਵਾਂ ਨਰੋਆ, ਉਹ ਰਵੇ, ਉਹਦਾ ਪ੍ਰਾਹੁਣਾ ਰਵੇ, ਭਾਵੇਂ ਨਿਆਣੇ ਵੀ ਨਾਲ ਰਹਿਣ, ਤੈਨੂੰ ਕੀ ਤੰਗੀ ਉਹਨਾਂ ਦੀ?
ਮੰਮੀ ਮੈਨੂੰ, ਭਾਬੀ ਮੈਨੂੰ ਤੰਗੀ ਹੈਗੀ ਆ, ਜਦੋਂ ਕੋਈ ਮਾੜੀ ਜਿਹੀ ਵੀ ਗੱਲ ਹੁੰਦੀ ਆ ਨਾ ਤੇ ਰਣਜੀਤ ਮੇਰੇ ਤੇ ਹੱਥ ਚੁੱਕਦੇ ਆ ਜਾਂ ਮੈਨੂੰ ਝਿੜਕਾਂ ਦਿੰਦੇ ਆ।
ਇਹ ਤੇ ਗੱਲ ਸਹੀ ਹੈ ਸ਼ੰਮੀ।
ਉਹ ਭੈਣ ਨਾਲ ਭਰਾ ਦਾ ਸਾਥ ਦਿੰਦੀ ਆ। ਮੰਮੀ ਉਦਾਂ ਮੈਂ ਕਿਉਂ ਕਹੂੰਗੀ ਕਿ ਉਹਨੂੰ ਘਰ ਚੋਂ ਕੱਢੋ? ਮੈਨੂੰ ਤੇ ਆਪ ਨਹੀਂ ਸਮਝ ਲੱਗਦੀ ਕੋਈ।
ਇਹ ਵੀ ਗੱਲ ਗਲਤ ਹੈ ਨਾ ਮੰਮੀ, ਕਿ ਇਸ ਤਰ੍ਹਾਂ ਨਨਾਣ ਬਾਰ-ਬਾਰ ਇਹਨਾਂ ਦੋਵਾਂ ਜੀਆਂ 'ਚ ਕਿਉਂ ਗੱਲ ਕਰਦੀ ਹੈ?
ਉਹ ਤਾਂ ਆਪਾਂ ਘਰੋਂ ਥੋੜਾ ਕਿਸੇ ਨੂੰ ਕੱਢ ਸਕਦੇ, ਉਹ ਉਹਦਾ ਘਰ ਆ।
ਚਲੋ ਮੈਂ ਮੰਨਦੀ ਹਾਂ ਘਰੋਂ ਨਹੀਂ ਕੱਢ ਸਕਦੇ, ਪਰ ਦੋਵਾਂ ਜੀਆਂ 'ਚ ਲੜਾਈ ਤਾਂ ਨਾ ਨਾ ਪਾਵੇ। ਉਹਦਾ ਤੇ ਸ- ਉਹ ਇੰਨੀ ਸਮਝਦਾਰ ਹੋਵੇ ਤੇ ਇਹਨਾਂ ਦੋਵਾਂ ਜੀਆਂ 'ਚ ਸੁਲ੍ਹਾ ਕਰਾਵੇ।
ਮੈਨੂੰ ਤਾਂ ਭੈਣ ਕੁਛ ਸਮਝ ਨਹੀਂ ਆਉਂਦੀ, ਜੇ ਤੇਰਾ ਦਿਮਾਗ ਕੋਈ ਕੰਮ ਕਰਦਾ ਤੇ ਵੇਖ ਲਾ। ਮੈਂ ਤੇ ਆਪਣੀ ਦੱਸਤੀ ਆ ਵੀ ਇਹ ਥੋੜਾ ਤੀਜੇ ਦਿਨ ਮਾੜਾ ਮੋਟੀ ਗੱਲ ਹੋਈ ਤੇ ਝੋਲਾ ਚੁੱਕ ਕੇ ਤੁਰ ਪਏ।
ਮੰਮੀ ਉਹਦਾ ਉਹ ਘਰ ਆ ਤੇ ਮੇਰਾ ਵੀ ਤੇ ਫਿਰ ਆ ਘਰ ਆ ਨਾ, ਮੈਂ ਵੀ ਇੱਥੇ ਰਹਿਨੀ ਆ ਛੱਡ ਕੇ ਸਾਰਾ ਕੁਝ, ਮੈਂ ਨਹੀਂ ਜਾਣਾ ਉੱਥੇ ਬਸ।
ਕਿਉਂ ਤੂੰ ਰਹਿਨੀ ਆ? ਮਰ ਕੇ ਤੇਰਾ ਉਹਨੇ ਵਿਆਹ ਕੀਤਾ, ਅਗਲੇ ਨੇ ਕਰਜ਼ਾ ਚੁੱਕਿਆ ਕੀਤਾ, ਕਿਹਦੇ ਕਿਹਦੇ ਕੋਲ ਤਨਖਾਹ ਫੜ ਕੇ ਅਗਲੇ ਨੇ ਤੇਰਾ ਮਾੜਾ ਚੰਗਾ ਪੁੱਤ ਕੀਤਾ ਇੱਕ ਵਾਰ। ਇਹ ਬਾਰ-ਬਾਰ ਨਹੀਂ ਹੁੰਦਾ, ਉਹਨੂੰ ਨਾ ਕਿਤੇ ਟੈਨਸ਼ਨ ਦੇ ਦੇਵੀਂ, ਉਹਨੂੰ ਪਤਾ ਵੀ ਉਹਦੇ ਸੁਭਾਅ ਦਾ ਵੀ ਤੇ ਕੀ ਹਾਲ ਕਰਨਾ ਉਹਨੇ ਤੇਰਾ ਤੇ ਨਾਲ ਹੀ ਸਾਡਾ।
ਨਹੀਂ ਸ਼ੰਮੀ, ਇਹ ਗੱਲ ਨਹੀਂ ਬਣਨੀ, ਤੂੰ ਛੱਡ ਕੇ ਇੱਥੇ ਨਹੀਂ ਰਹਿਣਾ ਜਦ ਤੱਕ ਸਾਨੂੰ ਇਹ ਨਹੀਂ ਪਤਾ ਲੱਗਦਾ ਵਾਕਈ ਉਹ ਗਲਤ ਹੈਗੇ।
ਤੂੰ ਚੁੱਪ ਕਰਕੇ ਚਾਹ ਪੀ ਤੇ ਚੱਲ।
ਵੇਖ, ਤੇਰੇ ਕੋ ਕੀ ਸਬੂਤ ਆ?
ਤੁਹਾਨੂੰ ਉਦੋਂ ਪਤਾ ਲੱਗਣਾ ਆ ਵੀ ਉਹ ਗਲਤ ਆ ਜਦੋਂ ਮੈਂ ਮਰ ਜਾਣਾ ਹੈ ਤੇ ਮੇਰੀ ਲਾਸ਼ ਵੀ ਤੁਹਾਡੇ ਤੱਕ ਨਹੀਂ ਪਹੁੰਚਣੀ।
ਤੂੰ ਸ਼ਦੈਣ ਹੋਈ ਹੈ, ਇਹੋ ਜਿਹੀਆਂ ਗੱਲਾਂ ਕਰੀ ਜਾਨੀ ਹੈ, ਹੈ ਕਿ ਨਹੀਂ? ਚੱਲ ਚੁੱਪ।
ਨਹੀਂ, ਤੂੰ ਵੀ ਬਹੁਤੀ ਹੇਠਲੀ ਨਾ ਇਹਦੀ ਬਣ।
ਚੁੱਪ ਚੁੱਪ।
ਇਹਦਾ ਕੀਤਾ ਢਿੱਡ 'ਚ ਕੀ ਵਾਲਿਆ।
ਮੰਮੀ, ਤੁਸੀਂ ਵੀ ਬੱਸ ਕਰੋ ਹੁਣ, ਆ ਕੁੜੀ ਆਈ ਹੈ ਤੇ ਉਹਨੂੰ ਹੀ ਬਲੇਮ ਕਰੀ ਜਾਂਦੇ ਹੋ। ਉਹਨੂੰ ਪਾਣੀ ਪੂਣੀ ਪੀਣ ਦਿਓ, ਚਾਹ ਪੀਣ ਦਿਓ।
ਚੱਲ ਚਾਹ ਪੀ ਘੁੱਟ ਤੇ ਰੋਟੀ।
ਚੱਲ ਉੱਠ, ਕੋਈ ਨਹੀਂ ਕਰਦੇ ਆ ਗੱਲ, ਤੂੰ ਚਾਹ ਪੀ।
ਟਾਈਮ ਨਾਲ ਚੜਾ ਕੇ ਅਗਲੇ ਵੇਂਹਦੇ ਹੋਣੇ ਕਿੱਥੇ ਚਲ ਗਈ ਹੈ।
ਮਿੱਠਾ ਬੜਾ ਤੇਜ਼ ਜੇ।
ਪਰ ਚਾਹ ਜੋ ਮਰਜੀ, ਤੇਰੇ ਨਾਲ ਵਧੀਆ ਚਾਹ ਬਣਾਉਂਦੀ ਆ। ਆ ਤੂੰ ਤਾਂ ਪਿੰਗਲ ਪਾਣੀ ਜਿਹਾ ਬਣਾਉਂਦੀ ਆ।
ਆਹੋ, ਹੁਣ ਦੋ ਦਿਨ ਤੁਹਾਨੂੰ ਪਿਆ ਦਿੱਤੀ ਨਾ ਤੇ ਸਵਾਦ ਉਹਦੇ ਹੱਥਾਂ ਦਾ ਆ ਗਿਆ ਤੁਹਾਨੂੰ।
ਲੈ।
ਅਹ ਇੰਨੀ ਉਮਰ ਹੋ ਗਈ ਹੈ ਤੇ ਮੇਰੀ ਚਾਹ ਪੀਂਦੇ ਆਏ ਹੋ, ਮੈਨੂੰ ਤਾਂ ਨੀ ਚੰਗੀ ਲੱਗਣ ਦੀ।
ਮੇਰੀ ਗੱਲ ਸੁਣ ਸੀਮਾ, ਜਿਹੜੀ ਗੱਲ ਸਹੀ ਸਹੀ ਆ। ਰੋਟੀ ਪਾਣੀ ਕਿਤੇ ਐ ਬਣਾਉਂਦੀ ਕਿਤੇ ਵਧੀਆ।
ਚੱਲ ਮਾਂ, ਚੁੱਪ ਕਰ, ਉਹਦੇ ਸਾਹਮਣੇ ਨਾ ਉਹਨੂੰ ਕਹਿ ਦੀ ਸਿਰ ਤੇ ਹੋਰ ਚੜਾ ਲਈ ਰੋਟੀ ਪਾਣੀ ਦਾ। ਤੂੰ ਮੇਰੀ ਤਾਰੀਫ ਕਰੀ।
ਮੇਰੀ ਗੱਲ ਸੁਣ, ਉਹ ਤਾਂ ਤੇਰੀ ਤਾਰੀਫ ਤੇ ਕਰਦੀ ਆ, ਪਰ ਉਹਦੇ ਸਾਹਮਣੇ ਥੋੜਾ ਮੈਂ ਤੇਰੀ ਕਰਦੀ ਆ। ਉਹ ਤਾਂ ਤੇਰੇ ਉਹਦੇ ਬਗੈਰ ਮੈਂ ਕਰਨ ਡਈ ਆ। ਉਹ ਆਸੇ ਪਾਸੇ ਆ। ਰਾਤੀ ਵੇਖ ਇੰਨੇ ਕਿਤੇ ਦਾਲ ਮੱਖਣੀ ਬਣਾਈ, ਕਿਤੇ ਵੱਟ ਕੱਢਦੇ, ਤੇ ਤੂੰ ਵੇਖ ਆ ਵਿੱਚੇ ਹੀ ਸਾਰਾ ਕੁਝ ਪਾ ਦਿੰਦੀ ਆ, ਗੰਢੇ ਕੱਟ, ਟਮਾਟਰ ਕੱਟ, ਸਾਰਾ ਕੁਝ ਵਿੱਚੇ ਪਾ ਦੇ।
ਬੜੀ ਸਵਾਦ, ਬਹੁਤ ਸਵਾਦ। ਹੋਰ ਲੱਗ ਗਿਆ ਤੜਕਾ ਕੇ ਨਾਲ ਹੀ, ਮੈਂ ਤਾਂ ਇੰਜ ਹੀ ਕਰਦੀ ਆ।
ਹੈਂ, ਤੂੰ ਤਾਂ ਫਿਰ ਇੱਕ ਹਿਸਾਬ ਦਾ ਜੱਬ ਨਵੇੜਦੀ ਆ, ਜੱਬ ਨਵੇੜਦੀ। ਮੇਰੀ ਗੱਲ ਸੁਣ ਲੈ।
ਅੱਜ ਨਾ ਤੁਹਾਨੂੰ ਨੂੰਹ ਦੀਆਂ ਰੋਟੀਆਂ ਦਾ ਨਾ ਸਵਾਦ ਆਉਣ ਲੱਗ ਪਿਆ ਜ਼ਿਆਦਾ ਤੇ ਨਾਲ ਹੀ ਗੱਲਾਂ ਆਉਣ ਲੱਗ ਪਈਆਂ ਵਾ।
ਗੱਲਾਂ ਨਹੀਂ, ਮੈਂ ਤੈਨੂੰ ਦੱਸਣ ਡਈ ਆ ਕਿ ਜਦੋਂ ਉਹਦੇ ਲਾਗੇ ਖਲੋਤੀ ਹੁੰਨੀ ਆ ਨਾ, ਉਹ ਜਾ ਸਿੱਖਿਆ ਕਰ ਆ ਕਿਤਨਾ ਸਬਜ਼ੀਆਂ ਨੂੰ ਤੜਕੇ ਲਾਉਂਦੀ ਆ।
ਮੰਮੀ, ਮੈਂ ਕੱਲ ਜਾ ਸਕਣੀ? ਮੈਂ ਕਿਹੜਾ ਸਹੁਰਿਆਂ ਜਾ ਕੇ ਪਕਾਉਣੀ ਆ? ਮੈਂ ਤਾਂ ਇੱਥੇ ਬਹਿ ਕੇ ਆਰਾਮ ਨਾਲ ਖਾਣਾ ਹੀ ਆ। ਜਿੰਨਾ ਚਿਰ ਹੈਗੀ ਆ ਖਵਾਈ ਜਾਏ ਮੈਨੂੰ, ਮੈਂ ਕਿਹੜਾ ਕਿਤੇ ਚੱਲੀ ਆ?
ਤੇ ਤੇ ਮੈਂ ਕਿਹੜਾ ਤੈਨੂੰ ਭੇਜਣ ਲੱਗੀ ਆ।
ਇੱਥੇ ਤੇ ਮੈਂ ਰਹਿਣਾ ਪੱਕੀ।
ਹਾਂ ਵੇ, ਆ ਗਿਆ?
ਮੰਮੀ ਕੀ ਕਹਿੰਦੇ ਜਾ ਸਿਖਾਉਣੀ ਕਰਵਾਇਆ ਵਾ।
ਕੁਝ ਬੈਂਕ ਪੈਸੇ ਜਮ੍ਹਾਂ ਕਰਵਾਏ? ਚਲ ਚੰਗਾ ਕੀਤਾ ਈ। ਮੇਰੀ ਗੱਲ ਸੁਣ, ਆ ਤਾਂ ਇੰਨਾ ਵਧੀਆ ਨਾ ਕਿ ਤੂੰ ਸਾਰੇ ਬੈਂਕ ਦਾ ਹਿਸਾਬ, ਆਏਗਾ ਪੈਸੇ ਲੈਣ ਦਾ ਹਿਸਾਬ ਆ, ਵਿਆਜ ਦਾ ਪੈ ਸਾਰਾ ਹਿਸਾਬ ਤੂੰ ਰੱਖਿਆ ਪੁੱਤ।
ਫਿਰ ਰੱਖਣਾ ਹੀ ਪੈਣਾ ਹਿਸਾਬ। ਅੱਛਾ
ਤੇ ਹੋਰ ਕੀ।
ਤੇ ਤਾਂ ਹੋਰ ਕੋਈ ਕੰਮ ਨਹੀਂ ਤੇ ਇਹੋ ਹੀ ਤੇ ਕੰਮ ਕਰਨਾ ਵਾ ਹੁਣ।
ਲੈ ਪੁੱਤ, ਜੇ ਬਾਹਰ ਵੀ ਕਿਤੇ ਨੌਕਰੀ ਲੱਗਦਾ ਤੇ ਉੱਥੇ ਵੀ ਇਹੋ ਜਿਹੇ ਕੰਮ ਲੱਗਣਾ ਸੀ। ਤੇ ਮੈਂ ਸਗੋਂ ਘਰਦਿਆਂ ਨੂੰ ਸਰਦਾਰੀ ਕੰਮ ਦੇ ਦਿੱਤਾ ਹੈ ਵੀ ਸਾਰੇ ਪੈਸੇ ਧੇਲੇ ਦਾ ਹਿਸਾਬ ਤੂੰ ਸਾਂਭ।
ਤੇ ਹੋਰ ਵਧੀਆ ਕੀਤਾ ਵਾ।
ਮੰਮੀ, ਮੈਂ ਤੁਹਾਡੀ ਗੱਲ ਸੁਣਨ ਦਿਆ ਸੀ, ਸਬਜ਼ੀਆਂ ਬੜੀਆਂ ਸਵਾਦ ਬਣਾਉਂਦੇ ਆ।
ਹਾਂ।
ਸ਼ੰਮੀ ਦੀ ਗੱਲ ਤੇ ਇਹਨੂੰ ਵੀ ਜਾ ਸਿਖਾਇਆ ਕਰੋ। ਹਾਂ,
ਹਾਏ ਰੱਬਾ, ਆ ਇੱਕ ਹਟਣ ਨਹੀਂ ਦੇ ਆ ਤੇ ਦੂਜਾ ਵੀ ਆ ਗਿਆ।
ਵੇਲਾ ਉਹਨੂੰ ਵੀ ਸਬਜ਼ੀ ਸੁ
ਮੇਰੀ ਗੱਲ ਸੁਣੋ, ਮੈਂ ਉੱਥੇ ਸਬਜ਼ੀਆਂ ਬਣਾਉਣੀਆਂ, ਹੁਣ ਮੈਨੂੰ ਦੋ ਛੁੱਟੀ। ਆ ਗਈ ਤੁਹਾਡੀ ਸਾਲੇ ਹਾਰ, ਆਪੇ ਬਣਾਏ ਤੇ ਖਵਾਏ।
ਉਹ ਹਜੇ ਤੂੰ ਬੁੱਢੀ ਨਹੀਂ ਹੋਈ ਜਿਹੜੀ ਤੈਨੂੰ ਛੁੱਟੀ ਦੇ ਦਈਏ।
ਤੇ ਮੈਂ ਕਿਹੜਾ ਸਹੁਰੇ ਜਾ ਕੇ ਬਣਾਉਣੀਆਂ ਜਾਂ ਖਾਣੀਆਂ ਵਾ?
ਲੈ
ਤੇ ਸਹੁਰੇ ਮੈਂ ਭੇਜਣਾ ਹੀ ਨਹੀਂ। ਮੈਂ ਕਿਉਂ ਭੇਜਣਾ?
ਬਸ ਫਿਰ ਤੇ ਫੇਰ ਕੱਲ ਹੀ ਸਿਖਾਉਂਦੇ ਜੇ, ਜਿੰਨੀਆਂ ਕਿ ਜੋਗੇ ਜੋਗੀ ਹੈਗੇ ਮੈਂ ਬਣਾ ਲੈਂਦੀ ਆ।
ਮੇਰੀ ਗੱਲ ਸੁਣ, ਆ ਪਿੱਛੇ ਜਾ ਆਪਣੀ ਮਾਂ ਨੂੰ ਰਾਸ਼ਨ ਰੂਸ਼ਨ ਪਾ ਕੇ ਦੇ ਆ। ਮੇਰੇ ਹਿਸਾਬ ਨਾਲ ਜਦੋਂ ਦਾ ਇਹਦਾ ਵਿਆਹ ਹੋਇਆ ਰਣਜੀਤ ਦਾ, ਤੂੰ ਗਿਆ ਨਹੀਂ ਹੈਗਾ।
ਮੰਮੀ, ਰਾਸ਼ਨ ਕੀ ਪਾਵਾਂ? ਮਾਤਾ ਤੇ ਪੈਸੇ ਮੰਗਦੀ ਆ ਤੇ ਪੈਸੇ ਮੇਰੇ ਕੋਲ ਹੈਗੇ ਨਹੀਂ ਆ।
ਲੈ,
ਉਹ ਕਹਿੰਦੀ ਮੈਨੂੰ ਪੈਸੇ ਦੇ ਦੇ, ਮੈਂ ਰਾਸ਼ਨ ਆਪਣੇ ਹਿਸਾਬ ਨਾਲ ਆਪੇ ਲੈ ਲਾਂਗੀ।
ਤੇ ਜਿਹੜੇ ਤੈਨੂੰ ਪਰਸੋਂ ਦਸ ਹਜ਼ਾਰ ਫੜਾਇਆ, ਉਹ ਚਲੋ ਪੰਜ ਹਜ਼ਾਰ ਦੇ ਆ। ਉਹ ਵੀ ਤੇ ਕੱਲੀ ਉੱਥੇ ਡਈ ਹੈ ਨਾ ਕੰਮ ਕਰਨ।
ਤੇ ਮੰਮੀ, ਉਹਨੇ ਕੀ ਕਰਨਾ ਪੰਜ ਹਜ਼ਾਰ ਰੁਪਇਆ ਕੱਲੀ ਨੇ? ਉਹਦੇ ਕਿਹੜਾ ਪ੍ਰਾਹੁਣੇ ਜਾ ਜਾ ਬਹਿੰਦੇ ਆ ਜਾਂ ਹੈਗੇ ਆ ਵੀ ਉੱਥੇ ਅਹ, ਬੜਾ ਇਹ ਬਣਵਾ ਬਣਾ ਕੇ।
ਦਸ ਹਜ਼ਾਰ ਦੀ ਜਿਹੜੀ ਤੁਸੀਂ ਗੱਲ ਕਰਦੇ ਨਾ, ਉਹ ਇੰਨੇ ਸਾਂਭ ਲਿਆ ਜੇ। ਦੱਸੋ,
ਮੇਰੀ ਗੱਲ ਸੁਣ, ਤੈਨੂੰ ਮੈਂ ਇੱਥੇ ਰੱਖਿਆ, ਤੂੰ ਰਹਿ, ਉੱਥੇ ਨਹੀਂ ਮੈਂ ਤੈਨੂੰ ਜਾਣ ਦੇਣਾ। ਪਰ ਇਹਦਾ ਮਤਲਬ ਇਹ ਨਹੀਂ ਕਿ ਤੂੰ ਸੱਸ ਨੂੰ ਆਪਣੀ ਨੂੰ ਪੁੱਛੇ ਨਾ। ਮਹੀਨੇ ਦਾ ਉਹਨੂੰ ਰਾਸ਼ਨ ਪਾ ਕੇ ਦੇ ਕੇ ਆਵੋ।
ਚਲ ਦੇਵਾਂਗੇ, ਕੱਲ ਪਰਸੋਂ ਜਾਇਓ, ਮੈਂ ਤੇ ਨਹੀਂ ਜੇ ਜਾਣਾ, ਤੇ ਜਾ ਕੇ ਰਾਸ਼ਨ ਦੇ ਆਇਓ।
ਅੱਧਾ ਅੱਧਾ ਕਿਲੋ ਚੀਜ਼ ਜਾ, ਕਿਲੋ ਕਿਲੋ ਲੈ ਜਾਓ, ਮਹੀਨਾ ਨਿਕਲ ਜਾਣਾ ਉਹਦਾ। ਕੱਲੀ ਨੇ ਉਹਨੇ ਕੀ ਕਰਨਾ ਵਾ?
ਮੰਮੀ, ਕਿੰਨਾ ਚਿਰ ਤੇ ਹੋ ਗਿਆ ਮੈਂ ਗਿਆ ਨਹੀਂ ਆਪਣੀ ਮੰਮੀ ਵੱਲ, ਤੇ ਆਪਾਂ ਕਿਸੇ ਦਿਨ ਮਿਲ ਆਈਏ। ਇਹਨੂੰ ਭੇਜੋ ਮੇਰੇ ਨਾਲ, ਮੇਰੇ ਤਾਂ ਆਖੇ ਨਹੀਂ ਲੱਗਦੀ।
ਮੈਂ ਭੇਜ ਦਊਂਗੀ, ਪਰ ਉੱਥੇ ਰਹਿਣਾ ਕ ਦੋ ਘੰਟੇ ਹੀ। ਦੂਜੀ ਗੱਲ, ਪਾਣੀ ਪੂਣੀ ਆਪਣਾ ਨਾਲ ਖੜੀ ਤੇ ਖਾਵੀਂ ਪੀਵੀਂ ਕੁਝ ਨਾ, ਤੈਨੂੰ ਮੈਂ ਦੱਸਾਂ।
ਮੰਮੀ, ਤੁਸੀਂ ਕੀ ਕਹਿੰਦੇ ਦੋ ਘੰਟੇ?
ਖਾਣਾ ਪੀਣਾ।
ਦੋ ਘੰਟੇ ਚ ਕੀ ਮਿਲਣਾ? ਆਪਾਂ ਚਾਰ ਪੰਜ ਦਿਨ ਤੇ ਲਾ ਹੀ ਆਵਾਂਗੇ।
ਛੱਡ ਪਰਾਂ।
ਜਾਣ ਦੋ ਇਹਨਾਂ ਨੂੰ, ਜਾ ਕੇ ਤੇ ਲਾਓ।
ਨੀ ਸ਼ੰਮੀਏ, ਗਲਾਸ ਫੜ ਲਾ। ਕਿੱਥੇ ਗਈ ਆ?
ਇਹਨੂੰ ਨਹੀਂ ਪਤਾ ਲੱਗਦਾ ਵੀ ਚਾਹ ਫੜਾਈ ਆ ਤੇ ਮੈਂ ਭਾਂਡੇ ਫੜ ਕੇ ਲੈ ਜਾ। ਆਵਾਜ਼ ਮਾਰਾਂ ਨਾ ਜਿੰਨਾ ਚਿਰ ਉਹਨਾਂ ਚਿਰ ਨਹੀਂ ਹੋਣਾ।
ਆ ਫੜ।
ਚਾਹ ਫੜਾ ਗਈ ਤੇ ਗਲਾਸ ਮੈਂ ਰੱਖਣਾ ਵਾ ਅੰਦਰ।
ਦੀਦੀ ਉਹ
ਸ਼ੰਮੀ, ਅੱਜ ਕੱਲ ਤੂੰ ਗੱਲ ਅਣਗੌਰ ਕਰਦੀ ਆ, ਜਦੋਂ ਵੀ ਤੈਨੂੰ ਆਵਾਜ਼ਾਂ ਮਾਰਾਂ ਤੂੰ ਸੁਣਦੀ ਨਹੀਂ ਆ।
ਭਾਜੀ ਤੜਕਾ ਲਾਉਣ ਲੱਗ ਪਈ ਸੀ ਸਬਜ਼ੀ ਨੂੰ।
ਵਾਹ, ਉਦੋਂ ਸਾਬਣ ਲੱਗਾ ਸੀ ਤੇ ਅੱਜ ਤੜਕਾ ਲਾਉਣ ਲੱਗ ਪਈ ਸੀ। ਕੀ ਬਣਾਉਣ ਲੱਗੀ ਸ਼ੰਮੀ?
ਭਾਜੀ, ਆਲੂ ਵੜੀਆਂ ਨੂੰ ਤੜਕਾ ਲਾਉਂਦੀ ਆ।
ਲੈ, ਮਿੰਟਾਂ 'ਚ ਸੌਖੀ ਜਿਹੀ ਸਬਜ਼ੀ ਬਣਾ ਕੇ ਬਹਿ ਜਾਂਦੀ ਆਲੂ ਰੋਜ਼ ਦਿਹਾੜੀ।
ਆਲੂ ਬੜੀਆਂ ਖਾ ਲਓ।
ਕੋਈ ਚੱਜ ਦੀ ਸਬਜ਼ੀ ਬਣਾਇਆ ਕਰ।
ਦੀਦੀ, ਸਵਾਦ ਲੱਗਦੀਆਂ ਨੇ ਉਹ ਵੀ। ਬੜੀ ਪਾ ਕੇ ਤੇ ਆਲੂ ਬਹੁਤ ਸਵਾਦ ਲੱਗਦੇ ਨੇ, ਕਰਾਰੇ ਬਣਦੇ ਨੇ।
ਮੇਰੀ ਮੇਰੀ ਗੱਲ ਸੁਣ।
ਵੇਖੀ ਕਿਤੇ ਵੜੀਆਂ ਖਾ ਕੇ ਤੂੰ ਨਾ ਕਰਾਰੀ ਹੋ ਜੀ ਜ਼ਿਆਦਾ।
ਅੱਛਾ, ਮੇਰੀ ਗੱਲ, ਸਬਜ਼ੀ ਬਣਾਇਆ ਕਰ ਮਸ਼ਰੂਮ, ਕਾਲੇ ਛੋਲੇ, ਚਿੱਟੇ ਛੋਲੇ, ਆਲੂ ਮਟਰ, ਅਰਬੀ, ਇਹੋ ਜਿਹੀਆਂ ਚੀਜ਼ਾਂ ਚੰਗੀਆਂ ਲੱਗਦੀਆਂ।
ਆਹ। ਨਾਲੇ ਜਾਂਦੀ ਬਾਹਰ ਤੇ ਕਰੇਲੇ ਬਣਾ ਤੂੰ।
ਹਾਂ।
ਬਣਾ ਕੇ ਤੇ ਕੋਲਾ ਭਰ ਕੇ ਰੱਖ ਵਿੱਚ ਡੂੰਘਾ। ਦੋ ਕਿੱਲੋ ਬਣਾ ਦੀ, ਦਾਲ ਦੇ ਨਾਲ ਇੱਕ ਇੱਕ ਖਾਂਦੇ ਰਵਾਂਗੇ।
ਦੀਦੀ, ਸ਼ਾਮੀ ਮੈਂ ਰਣਜੀਤ ਨੂੰ ਕਵਾਂਗੀ ਕਿ ਦੋ ਤਿੰਨ ਕਿਲੋ ਇਕੱਠੇ ਕਰੇਲੇ ਲੈ ਆਇਓ, ਆਪਾਂ ਹੱਥੋਂ ਹੱਥੀ ਛਿੱਲ ਲਾਂਗੇ ਬਹਿ ਕੇ।
ਆਹੋ। ਕਿਉਂ, ਤੈਨੂੰ ਕੀ ਗੱਲ ਹੈ? ਉਹ ਬਹੁਤ ਜ਼ਿਆਦਾ ਵਾ, ਦੋ ਤਿੰਨ ਕਿੱਲੋ ਤੇ ਹੈਗੇ ਆ।
ਸਾਰਾ ਸਾਰਾ ਦਿਨ ਵਿਹਲੀ ਬੈਠੀ ਰਹਿੰਦੀ ਆ, ਮੋਬਾਈਲ 'ਚ ਵੜੀ ਰਹਿੰਦੀ ਆ। ਕਹਿ ਕੇ ਨਾ ਰਣਜੀਤ ਨੂੰ ਇਹਦੇ ਕਮਰੇ 'ਚ ਨਾ ਕੇਬਲ ਦੀ ਤਾਰ ਲਵਾਨੀ ਮੈਂ।
ਮੈਂ ਤਾਂ ਤੁਹਾਨੂੰ ਕਿਹਾ ਸੀ ਇਹਦਾ ਫੋਨ ਵੀ ਵੇਚੋ, ਤੁਸੀਂ ਉਦੋਂ ਮੰਨੇ ਨਹੀਂ।
ਵੇ ਫੋਨ ਦੇ ਪੱਲੇ ਹੈ ਕੀ ਆ? ਆ ਵੇਚਣ ਗਏ ਤਾਂ ਸੌ ਦੇ ਦੋ ਸੌ ਤੋਂ ਘੱਟ ਵਿਕਣਾ ਨਹੀਂ। ਸਾਰਾ ਤੇ ਫੋਨ ਟੁੱਟਿਆ। ਉਹ ਜੀ ਦੀ ਮਾਂ ਜਿਹਨੇ ਟੁੱਟਿਆ ਫੋਨ ਫੜਾਤਾ ਹੈ। ਬੰਦਾ ਕਹਿੰਦਾ ਏ ਕਿ ਜੇ ਫੋਨ ਲੈ ਕੇ ਜਾਣਾ ਪੁੱਤ ਨੂੰ ਠੀਕ ਕਰਵਾ ਕੇ ਦਿੰਨੇ ਆ, ਉਹਨੇ ਫੋਨ ਟੁੱਟਾ ਹੀ ਫੜਾਤਾ।
ਮੇਰੀ ਗੱਲ ਸੁਣ, ਹਾਂ, ਤੇਰਾ ਭਰਾ ਬਾਹਰ ਰਹਿੰਦਾ ਵਾ ਤੇ ਉਹਦੇ ਕੋਲ ਆਈਫੋਨ ਹੀ ਮੰਗਾ ਲਾ।
ਲੈ, ਆਹ ਗੱਲ ਤਾਂ ਮੈਨੂੰ ਚੇਤਾ ਹੀ ਨਹੀਂ।
ਚੱਲ ਜੇ ਤੂੰ ਨਹੀਂ ਲੈਣਾ, ਮੇਰੀ ਗੱਲ ਸੁਣ, ਜੇ ਤੂੰ ਨਹੀਂ ਲੈਣਾ ਤੇ ਰਾਣੀ ਨੂੰ ਦਵਾ ਦੀ ਆਈਫੋਨ।
ਬਾਹਰ ਦੇ ਫੋਨ ਵੀ ਵਧੀਆ ਹੁੰਦੇ ਆ।
ਹਾਏ ਹਾਏ, ਮੇਰੀ ਗੱਲ ਸੁਣ, ਜਵਾਈ ਨੂੰ ਕਹਾ, ਜਵਾਈ ਦੇ ਵੀ ਜਵਾਈ ਨੂੰ ਦਵਾ
ਜਵਾਈ ਭਾਈ ਆ, ਲੈ ਦੱਸ।
ਜਾ, ਇੱਕ ਕੀ ਕਰਨਾ ਵਾ, ਦੋ ਮੰਗਾਓਗੇ?
ਦੇਣਾ।
ਉਹ ਪਹਿਲੋਂ ਇੱਕ ਤੇ ਆ ਲੈਣ ਦੋ, ਕੀ ਪਤਾ ਇੱਕ ਲਿਆ ਕੇ ਦੇਣਾ ਵੀ ਕਿ ਨਹੀਂ ਦੇਣਾ।
ਕਰ ਦੇਣਾ ਉਹਨੇ ਫੋਨ, ਸ਼ਮੀ ਕਰ ਦੇਣਾ ਨਾ ਨਾ ਫੋਨ। ਵੇਖੀ ਹੁਣੇ ਇਹਨੇ ਬਸ ਗਲਾਸ ਰੱਖ ਕੇ ਨੇ ਫੋਨ ਹੀ ਕਰਨਾ ਵੀ ਦੋ ਆਈਫੋਨ ਭੇਜੋ, ਦੱਸੋ ਕਿਹੜੇ ਲੈਣੇ ਜੇ।
ਹੈ ਭਾਬੀ, ਮੰਗਾ ਦੇਗੀ ਨਾ ਆਈਫੋਨ? ਮੈਨੂੰ ਵੀ ਮੰਗਾ ਦੇਗੀ?
ਨਹੀਂ ਭਾਜੀ।
ਲੈ, ਇਹ ਕਹਿਣ ਦੀ ਗੱਲ ਆ?
ਉਹ ਕਹਿੰਦੀ ਨਹੀਂ ਭਾਜੀ।
ਓਹੋ, ਉਹਦੇ ਕਹਿਣ ਦਾ ਮਤਲਬ ਨਹੀਂ ਨਹੀਂ ਭਾਜੀ, ਮੈਂ ਹੁਣੇ ਫੋਨ ਨਹੀਂ ਕਰਨਾ, ਮੈਂ ਹੁਣ ਕੱਲ ਫੋਨ ਨਹੀਂ ਕਰਨਾ, ਹੁਣੇ ਫੋਨ ਕਰਦੀ ਆ।
ਮੰਗਾ ਦਿੰਨੀ ਆ।
ਉਹਦੇ ਕਹਿਣ ਦਾ ਇਹ ਮਤਲਬ ਆ।
ਮੰਮੀ ਜੀ, ਮੇਰਾ ਵੀਰਾ ਵਿਚਾਰਾ ਅਜੇ ਗਏ ਨੂੰ ਡੇਢ ਸਾਲ ਤੇ ਹੋਇਆ ਹੈ, ਅਜੇ ਤੇ ਉਹ ਮਸਾਂ ਸੈੱਟ ਵੀ ਨਹੀਂ ਹੋਇਆ ਹੈਗਾ ਤੇ ਪਿੱਛੋਂ ਕਰਜ਼ਾ ਵੀ ਨਹੀਂ ਉਤਰਿਆ। ਮੈਂ ਕਿੱਦਾਂ ਚੀਜ਼ਾਂ ਦੀਆਂ ਡਿਮਾਂਡਾਂ ਰੱਖੀ ਜਾਵਾਂ ਉਹਦੇ ਅੱਗੇ?
ਲੈ, ਡੇਢ ਸਾਲ, ਮੇਰੇ ਦੋਸਤ ਨੂੰ ਤਿੰਨ ਮਹੀਨੇ ਹੋਏ ਜੇ ਤੇ ਉਹਨੇ ਆਈਫੋਨ ਭੇਜ ਹੀ ਦਿੱਤਾ ਆਪਣੇ ਘਰਦਿਆਂ ਨੂੰ ਤੇ ਪੈਸੇ ਵੱਖਰੇ ਭੇਜਦਾ ਪਿਆ ਡਾਲਰ।
ਡੇਢ ਸਾਲ।
ਭਾਜੀ, ਕੰਮ ਕੰਮ ਦਾ ਹਿਸਾਬ ਹੁੰਦਾ ਹੈ, ਉਹਨੂੰ ਨਹੀਂ ਕੰਮ ਮਿਲਦਾ ਪਿਆ ਹੱਲੇ। ਉਹ ਤੇ ਘਰੋਂ ਪੈਸੇ ਮੰਗਵਾ ਮੰਗਵਾ ਕੇ ਹਾਰ ਹੋ ਗਿਆ ਹੈ।
ਵੇ ਮੈਂ ਤੈਨੂੰ ਦੱਸਾਂ, ਇਹ ਹੁੰਦੀਆਂ ਬਹਾਨੇਬਾਜ਼ੀਆਂ ਬਾਹਰ ਵਾਲਿਆਂ ਦੀਆਂ ਆ। ਜਦੋਂ ਇਹਨਾਂ ਕੋ ਪੈਸੇ ਮੰਗ ਲਏ, ਉਤਰਾ ਪਤਾ ਕੀ ਕਹਿਣਗੇ? ਮਹਾਰਾਜ ਕੰਮ ਆ, ਕੰਮ ਇੱਥੇ ਵਾਧੂ ਜੇ, ਐ ਟੌਰ ਨਾ ਰਹੀਦਾ। ਤੇ ਜਦੋਂ ਵੀ ਕੋਈ ਕਦੀ ਪੈਸਾ ਮੰਗ ਲਿਆ ਨਾ ਉਹਨਾਂ ਕੋਲੋਂ, ਨਾ ਇੱਥੇ ਦਿਹਾੜੀਆਂ ਨਹੀਂ ਲੱਗਦੀਆਂ ਆ, ਕੰਮ ਨਹੀਂ ਮਿਲਦਾ ਆ, ਰਾਤ ਦੀ ਰੋਟੀ ਬੜੀ ਮੁਸ਼ਕਲ ਖਾਈਦੀ ਆ। ਬਾਹਰ ਵਾਲਿਆਂ ਦੇ ਇਹ ਬਹਾਨੇ ਹੁੰਦੇ ਹੀ, ਤੇ ਉਤਰਾ ਆਪਣੇ ਘਰਦਿਆਂ ਨੂੰ ਸਾਰਾ ਕੁਝ ਭੇਜਦੇ ਆ।
ਉਹ ਅੰਦਰ ਖਾਤੇ ਸਭ ਕੁਝ ਆਉਣ ਦਿਆ ਹੈ, ਐਵੇਂ ਹੀ ਇਹ ਕਰਦੀ ਆ, ਇਧਰੋਂ ਪੈਸੇ ਮੰਗਾਉਂਦੀ ਆ। ਐਡੀ ਮਾਂ ਤੇਰੀ ਲੱਭਦੀ ਆ ਨਾ ਪੈਸੇ ਦੇਣ ਵਾਲੀ।
ਇੰਨਾ ਵੀ ਝੂਠ ਨਾ ਬੋਲਿਆ ਕਰੋ।
ਅੱਛਾ ਸੱਚ, ਇੱਕ ਗੱਲ ਪੁੱਛਣੀ ਸੀ।
ਦੱਸੋ।
ਪਤਾ ਨਹੀਂ ਤੂੰ ਕਹਿਣ ਡਿਆ ਸੀ ਕਿ ਮੈਂ ਸ਼ੰਮੀ ਕੋ ਗੱਲ ਪੁੱਛਣੀ, ਕਿਹੜੀ ਗੱਲ ਪੁੱਛਣੀ?
ਹਾਂ, ਮੈਂ ਪੁੱਛਦਾ ਵਾਂ, ਬਾਅਦ ਚ ਪੁੱਛਦਾ ਤੁਹਾਨੂੰ ਮੈਂ।
ਬਾਅਦ ਚ ਤੁਸੀਂ ਵੱਖਰੇ ਪੁੱਛਣੀ ਆ, ਮੈਂ ਸਾਡੇ ਸਾਹਮਣੇ ਪੁੱਛੋ।
ਤੂੰ ਪੁੱਛ ਮੇਰੇ ਸਾਹਮਣੇ, ਪੁੱਛ ਕਿਹੜੀ ਗੱਲ ਪੁੱਛਣੀ।
ਉਹੀ ਪੁੱਛਣ ਲੱਗਾ ਸੀ, ਚੱਲ ਕੱਲ ਪੇਕੇ ਨਹੀਂ ਗਈ ਸੀ?
ਕੌਣ ਗਿਆ ਪੇਕੇ?
ਆਹ
ਮੰਮੀ ਪੇਕੇ ਗਈ ਸੀ?
ਚੁੱਪ ਕਰ। ਆਹੋ, ਇਹਨੂੰ ਮੈਂ ਹੀ ਭੇਜਿਆ ਸੀ, ਹੈ ਨਾ ਸ਼ੰਮੀ? ਮੈਂ ਭੇਜਿਆ ਸੀ ਨਾ ਤੈਨੂੰ ਪੇਕੇ?
ਹਾਂਜੀ ਮੰਮੀ।
ਹਾਂ ਤੇ
ਕਿਉਂ ਭੇਜਿਆ ਸੀ ਮੰਮੀ ਤੁਸੀਂ ਪੇਕੇ?
ਮੇਰੀ ਗੱਲ ਸੁਣੋ, ਹਾਂ, ਸਿੱਧਾ ਸਿੱਧਾ ਪੁੱਛੋ।
ਆਹੋ ਗਈ ਸੀ ਪੇਕੇ, ਮੈਂ ਇਹਨੂੰ ਭੇਜਿਆ ਕਿਸੇ ਕੰਮ। ਤੁਸੀਂ ਕਿਉਂ ਫਿਕਰ ਕਰਨ ਡਏ ਜੇ? ਇਹ ਮੈਨੂੰ ਪਤਾ। ਜਾ ਪੁੱਤ।
ਮੰਮੀ, ਜਾਵਾਂ ਮੈਂ?
ਹਾਂ ਹਾਂ, ਜਾ ਜਾ।
ਕਿੰਨੇ ਲਾਲਚੀ ਲੋਕ ਨੇ। ਇਹਨਾਂ ਨੂੰ ਤੇ ਇਹ ਆ ਕਿ ਕੁਝ ਨਾ ਕੁਝ ਬਸ ਦਈ ਜਾਣ ਸਾਨੂੰ, ਸਾਡਾ ਘਰ ਭਰ ਜੇ। ਦੱਸ, ਆਖੇ ਭਰਾ ਨੂੰ ਕਹਿ ਆਈਫੋਨ ਭੇਜੇ। ਮੇਰਾ ਵੀਰਾ ਤੇ ਵਿਚਾਰਾ ਅਜੇ ਤੇ ਵਿਆਹ ਦਾ ਕਰਜ਼ਾ ਨਹੀਂ ਲਾਹ ਪਾਇਆ। ਪਹਿਲੇ ਉਹਨੂੰ ਬਾਹਰ ਭੇਜਿਆ, ਉਦੋਂ ਵੀ ਇੰਨਾ ਪੈਸਾ ਲਾਇਆ। ਜੇ ਡੇਢ ਕਿੱਲਾ ਪੈਲੀ ਆ, ਉਹ ਸਾਰੀ ਗਹਿਣੇ ਪਈ ਹੋਈ ਆ, ਤੇ ਕਿੱਥੋਂ ਕਰੇ ਉਹ ਇੰਨਾ? ਮੰਮੀ ਜੀ ਵਿਚਾਰੇ ਤੇ ਬਾਰ-ਬਾਰ ਪੈਸੇ ਭੇਜਦੇ ਪਏ ਆ ਬਾਹਰ, ਹੁਣ ਤੇ ਉਹਨਾਂ ਕੋ ਵੀ ਕੁਝ ਨਹੀਂ ਰਿਹਾ। ਅਜੇ ਤੱਕ ਕਹਿਣ ਡੀਆਂ ਸੀ ਸੁਨਿਆਰੇ ਦੇ ਪੈਸੇ ਦੇਣ ਵਾਲੇ ਆ। ਇਹਨਾਂ ਨੂੰ ਤੇ ਆਪਣੀ ਲਿੱਲ ਲੱਗੀ ਆ। ਇੰਨੇ ਲਾਲਚੀ ਲੋਕ ਆ ਨਾ, ਮੈਂ ਕਦੀ ਨਹੀਂ ਵੇਖੇ ਇੰਨੇ ਲਾਲਚੀ ਲੋਕ। ਉਹਨਾਂ ਨੂੰ ਇਹੀ ਕਿ ਵਿਆਹ ਕਰ ਦਿੰਨੇ ਆ ਤੇ ਆਪਣੇ ਤੋਂ ਭਾਰ ਲਾਹੁੰਨੇ ਆ। ਇਹ ਨਹੀਂ ਪਤਾ ਕਿ ਭਾਰ ਫੇਰ ਓਡੇ ਦਾ ਓਡਾ ਹੀ ਖੜਾ ਆ। ਮੈਨੂੰ ਨਹੀਂ ਲੱਗਦਾ ਮੇਰਾ ਘਰ ਵਸੂਗਾ ਇੱਥੇ।
ਤੁਸੀਂ ਪੁੱਛਣ ਪਹਿਲਾਂ ਦੱਸੋ ਕਿਉਂ ਨਹੀਂ ਦਿੱਤਾ? ਵੀ ਉਹ ਪੇਕੇ ਕਰਨ ਕੀ ਗਈ ਤੇ ਤੁਸੀਂ ਭੇਜਿਆ ਕਿਉਂ ਨਹੀਂ?
ਆ ਵੇਲਾ ਮੰਮੀ ਲਕੋ ਕਰ ਰੱਖਣ ਲੱਗ ਪਏ ਸਾਡੇ ਤੋਂ।
ਲੁਕਾ ਪੂਰਾ ਕਰਨ ਦੇ ਆ। ਇਹ ਨਹੀਂ, ਪਹਿਲਾਂ ਤਾਂ ਸਬਜ਼ੀਆਂ ਦੀ ਬੜੀ ਤਾਰੀਫ ਕਰਨ ਦੇ, ਮੈਨੂੰ ਨਹੀਂ ਪਤਾ ਵੀ ਅੰਦਰ ਅੰਦਰ ਕੀ ਬਣਨ ਦਿਆ। ਗੱਲ ਕੀ ਹੈ ਮੰਮੀ ਤੁਹਾਨੂੰ?
ਹੁਣ ਦੱਸ ਵੀ ਦੋ।
ਕੀ ਉਹਨੇ ਧੂੜ ਦਿੱਤਾ ਤੁਹਾਡੇ ਸਿਰ ਤੇ?
ਚੁੱਪ ਕਰਕੇ ਬੈਠੇ, ਦੱਸੋ ਕੀ ਗੱਲ ਕੀ ਆ?
ਤੁਸੀਂ ਨਾ ਆਪਣੇ ਆਪ 'ਚ ਇੰਨੇ ਚਲਾਕ ਬਣਦੇ ਜੇ ਨਾ, ਉਹ ਦੋਵੇਂ ਜਾਣੇ ਤੁਸੀਂ ਇੱਕੋ ਜਿੱਕੋ ਜੇ ਹੈ। ਤੁਹਾਨੂੰ ਮਸ
ਤੇ ਸਾਨੂੰ ਦੱਸ ਦੋ ਤੁਹਾਡੀ ਚਲਾਕੀ ਕਿਹੜੀ ਆ?
ਤੁਸੀਂ ਕੀ ਸਮਝਦੇ ਜੇ ਕਿ ਮੈਨੂੰ ਦੱਸ ਕੇ ਗਈ ਹੈ? ਉਹ ਤਾਂ ਮੈਂ ਜਾਣ ਬੁੱਝ ਕੇ ਝੂਠ ਬੋਲਿਆ ਕਿ ਮੈਨੂੰ ਦੱਸ ਕੇ ਗਈ ਪੇਕੇ।
ਤੇ ਫਿਰ ਤੁਸੀਂ ਮੈਨੂੰ ਮੈਨੂੰ ਪੁੱਛਣ ਕਿਉਂ ਨਹੀਂ ਦਿੱਤਾ ਉਹਨੂੰ?
ਮੇਰੀ ਗੱਲ ਸੁਣ ਧੀਏ ਰਾਣੀਏ, ਕੰਟਰੋਲ ਕਰ ਜਰਾ ਕ, ਵੇਖ ਤੇਲ ਵੇਖ, ਤੇਲ ਦੀ ਧਾਰ ਵੇਖ, ਮੈਂ ਕਿਹੜੇ ਹਿਸਾਬ ਨਾਲ ਚੱਲਣ ਡਈ ਆ, ਤੁਹਾਨੂੰ ਪਤਾ?
ਕਿਹੜੇ ਹਿਸਾਬ ਨਾਲ ਮੰਮੀ ਚੱਲਣ ਦੇ? ਮੇਰੇ ਦਿਮਾਗ 'ਚ ਵੀ ਪਾ ਦੋ, ਕੀ ਬੁਝਾਰਤਾਂ ਜੀਆਂ ਪਾਈ ਜਾਂਦੇ ਜੇ ਉਦੋਂ ਦੀਆਂ।
ਕਦੋਂ ਦੀਆਂ ਬੁਝਾਰਤਾਂ ਪਾਉਂਦੇ, ਦੱਸੋ ਸਾਨੂੰ ਵੀ ਦੱਸੋ ਸਹੀ।
ਉਹ ਪੁੱਤਰ ਜੀ, ਤੁਹਾਨੂੰ ਕੱਖ ਨਹੀਂ ਪਤਾ। ਹੁਣ ਮੇਰੀ ਗੱਲ ਧਿਆਨ ਨਾਲ ਸੁਣੋ। ਉਹ ਗਈ ਆ ਚੋਰੀ ਪੇਕੇ, ਦੱਸ ਕੇ ਨਹੀਂ ਗਈ, ਕਹਿ ਕੇ ਤੇ ਇੱਥੋਂ ਗਈ ਆ ਕਿ ਮੈਂ ਮਾੜੀ ਜਿਹੀ ਸਿਰ ਦਰਦ ਦੀ ਗੋਲੀ ਲੈ ਆਵਾਂ। ਜਦੋਂ ਮੈਂ ਵੇਖਿਆ ਡੇਢ ਦੋ ਘੰਟੇ ਹੋ ਗਏ ਆ, ਇਹ ਪਹੁੰਚੀ ਨਹੀਂ, ਉਦੋਂ ਹੀ ਮੈਨੂੰ ਸ਼ੱਕ ਪੈ ਗਿਆ ਇਹ ਹੋਰ ਕਿਤੇ ਜਾਣ ਵਾਲੀ ਤੇ ਹੈ ਨਹੀਂ, ਇਹ ਵੱਧ ਤੋਂ ਵੱਧ ਪੇਕੇ ਗਈ ਹੋਣੀ ਆ। ਮੈਂ ਇਹਨੂੰ ਕੁਝ ਨਹੀਂ ਕਿਹਾ। ਜਦੋਂ ਆਈ ਇੰਨੀ ਡਰੀ ਆਈ, ਸਹਿਮੀ ਹੋਈ, ਮੈਨੂੰ ਪਤਾ ਲੱਗ ਗਿਆ ਸੀ ਕਿ ਇਹਦੇ ਦਿਲ ਵਿੱਚ ਕੋਈ ਨਾ ਕੋਈ ਡਰ ਬੈਠਾ ਹੈ। ਤੇ ਡਰ ਕੁੜੀ ਨੂੰ ਇੱਕੋ ਗੱਲ ਦਾ ਹੁੰਦਾ ਕਿ ਇਹ ਨਾ ਪਤਾ ਲੱਗ ਜੇ ਪੇਕੇ ਗਈ ਆ, ਜੇ ਪਤਾ ਲੱਗ ਗਿਆ ਤੇ ਮੇਰੀ ਸ਼ਤਰੋਲ ਬੜੀ ਹੋਣੀ ਆ।
ਤੇ ਵੱਜਣੀਆਂ ਪੂਰੀਆਂ ਸੀ ਕਿ
ਤੇ ਤੇ ਤੂੰ ਤੂੰ ਤਾਂ ਹੁਣੇ ਹੀ ਉਹਨੂੰ ਫੇਰ ਕੱਸ ਦੇਣਾ ਸੀ, ਤੇ ਇਹ ਮਰ ਜਾਣਾ, ਇਹ ਇੱਕੋ ਹੀ ਕੰਮ ਕਰਦਾ ਈ, ਉਹ ਬੈਲਟ ਫੜ ਕੇ ਧੋਣ ਚ ਹੀ ਦਿੰਦਾ ਹੀ ਬਸ।
ਮੇਰੀ ਗੱਲ ਸੁਣੋ, ਤੁਹਾਨੂੰ ਬਿਨਾਂ ਦੱਸਿਆ ਪੇਕੇ ਚਲ ਗਈ, ਜੇ ਤੁਹਾਨੂੰ ਪਤਾ ਲੱਗ ਹੀ ਗਿਆ ਤੇ ਕਿਉਂ ਨਾ ਆਪਾਂ ਇਹਦੀ ਝਾਂਬੀ ਲਾਈਏ।
ਨਹੀਂ ਤਾਂ ਸਾਨੂੰ ਨਹੀਂ ਤਾਂ ਜੇ ਇੰਜ ਆ। ਨਹੀਂ, ਮੰਮੀ ਨੇ ਤੇ ਲਗਾਮ ਉਹਦੀ ਛੱਡ ਦਿੱਤੀ, ਢਿੱਲੀ ਕਰ ਦਿੱਤੀ ਆ। ਮੈਨੂੰ ਤੇ ਲੱਗਦਾ ਉਹਦੀ ਲਗਾਮ ਕੱਸਣੀ ਪੈਣੀ। ਜੇ ਮੈਨੂੰ ਦੱਸ ਦੋ ਵੀ ਤੁਹਾਡੀ ਗੱਲ ਚੱਲਣ ਕੀ ਦਈ ਦਿਮਾਗ 'ਚ।
ਤੇਰੀ ਤਾਂ ਤਲੀ ਤਾਂ ਖੁਰਕ ਹੋਣ ਡਈ ਹੋਣੀ ਆ ਕਿ ਵਾਹਵਾ ਦੋ ਦਿਨ ਹੋ ਗਏ ਇਹਨੂੰ ਵੱਜੀਆਂ ਕਿਉਂ ਨਹੀਂ। ਇਹੋ ਹੀ ਗੱਲ ਹੈ ਨਾ ਵੇ ਸ਼ਦਾਈਓ, ਸਮਝੋ ਰਣਜੀਤ ਦਾ ਆਂਡਿਆ ਜਨਮ ਦਿਨ, ਠੀਕ ਆ? ਇਹ ਪੱਕੀ ਗੱਲ ਆਪਣੇ ਪੇਕੇ ਗੱਲ ਕਰਨ ਗਈ ਹੋਣੀ ਆ ਕਿ ਰਣਜੀਤ ਨੂੰ ਕਾਰ ਦਵੋ। ਵੇ ਜੇ ਸਾਨੂੰ,
ਅੱਛਾ।
ਅੱਛਾ,
ਮੇਰੀ ਗੱਲ ਸੁਣੋ, ਆ ਕਾਰ ਮਿਲ ਜੇ ਹੋਰ ਸਾਨੂੰ ਕੀ ਚਾਹੀਦਾ?
ਲੈ
ਲੈ ਸਹੀ ਗੱਲ।
ਲੱਗੀ ਸਮਝ ਤੁਹਾਨੂੰ?
ਮੰਮੀ, ਤੂੰ ਅੱਜ ਵੀ ਘੰਟਾ ਕ ਭੇਜ ਇਹਨੂੰ ਪੇਕੇ, ਛੇਤੀ ਕਰ, ਸਾਡੇ ਬੂਹੇ ਅੱਗੇ ਖਲੋਵੇ।
ਐਸ ਕਰਕੇ ਨੂੰ ਮੈਂ ਕੁਝ ਨਹੀਂ ਕਿਹਾ, ਨਹੀਂ ਤਾਂ ਉਸ ਤਰ੍ਹਾਂ ਇਹਦੀ ਕੀ ਜੁਰਤ ਆ।
ਮੇਰੇ ਪੁੱਛੇ ਬਿਨਾ ਆ ਦਲੀਜ ਟੱਪ ਦੇ। ਆ ਮੇਰੀ ਤੇ ਗੱਲ ਛੱਡ, ਆ ਤੁਹਾਡੇ ਪੁੱਛੇ ਬਿਨਾ ਦਲੀਜ ਟੱਪ ਜੇ, ਆ ਲੱਤਾਂ ਤੋੜ ਕੇ ਤੇ ਹੱਥ ਨਾ ਫੜਾਈਆਂ ਹੁਣ।
ਮੈਂ ਵੀ
ਤੇ ਮੰਮੀ, ਰਾਣੇ ਦਾ ਵੀ ਜਨਮ ਦਿਨ ਆਉਣ ਹੀ ਵਾਲਾ ਵਾ, ਤੇ ਫਿਰ ਤੇ ਸਾਡੀ ਕਾਰ ਪੱਕੀ ਆ।
ਲੈ ਤੇ ਮੇਰੀ ਗੱਲ ਸੁਣ ਲਾ, ਇਹਦੇ ਪੇਕਿਆਂ ਨੇ ਬੂਹੇ ਦੇ ਗਾੜੀ ਲਿਆ ਕੇ ਕਾਰ ਖੜੀ ਕਰਨੀ, ਤੇ ਜਦੋਂ ਮਾਰਨਾ ਹਾਰਨ ਤੇ ਆਪਾਂ ਫਿਰ ਕੀ ਕਹਿਣਾ? Happy birthday to you, happy
Birthday to you, happy birthday.
ਓਏ ਹੌਲੀ ਬੋਲੋ, ਉਹਨੇ ਕਹਿਣਾ ਕਿਹਦਾ ਜਨਮ ਦਿਨ ਆ ਗਿਆ।
birthday to.
ਚੁੱਪ ਕਰ।
ਇਹ ਚੇਤਾ ਰੱਖੀ, ਕੇਕ ਆਪਾਂ ਇੱਥੇ ਨਹੀਂ ਉਹ ਕੱਟਣਾ। ਕੇਕ ਨਾ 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 ਨਾ, ਹੋਟਲ 'ਚ ਨਹੀਂ, ਕੇਕ ਕੱਟਣਾ ਹੈਗਾ ਕਾਰ ਦੇ ਬੋਨਟ ਤੇ।
ਹੋਟਲ 'ਚ। ਲੈ।
ਆ ਮੰਮੀ, ਤੁਹਾਨੂੰ ਮੰਨਣਾ ਪਊਗਾ, ਬੜਾ ਸ਼ਾਤਰ ਦਿਮਾਗ ਤੁਹਾਡਾ।
ਆ ਮੈਂ ਵੀ ਕਵਾਂ, ਮੰਮੀ ਕਿਉਂ ਚੁੱਪ ਕਰ ਗਈ ਤੇ ਮੀਰਾ ਕਿਉਂ ਹੱਥ ਨੱਪੀ ਜਾਂਦੀ ਆ? ਮੈਂ ਤਾਂ ਸਿੱਧੀ ਛੱਡਣੀ ਉਹਦੇ ਮੂੰਹ ਤੇ ਵੀ ਤੂੰ ਬਿਨਾਂ ਪੁੱਛਿਆ ਪੇਕੇ ਚੱਲ ਕਿਵੇਂ ਗਈ?
ਨਹੀਂ, ਮੇਰੀ ਗੱਲ ਸੁਣ, ਆ ਜਦੋਂ ਹੱਥ ਤੇਰਾ ਉਹਦੀ ਗੱਲ ਤੱਕ ਜਾਵੇ ਨਾ, ਕੰਟਰੋਲ ਕਰ ਲਿਆ ਕਰ ਉਹਨੂੰ।
ਅੱਜ ਜਦੋਂ ਦੀ ਮੰਮੀ ਨੇ ਕਾਰ ਦੀ ਗੱਲ ਦੱਸੀ ਹੈ ਨਾ, ਦਿਲ 'ਚ ਠੰਡ ਪੈ ਗਈ ਆ ਵੀ ਹੁਣ ਸਾਡੇ ਘਰ ਵੀ ਗੱਡੀ ਆਊਗੀ।
ਹਾਂ। ਚੱਲ ਚੰਗਾ, ਏਸੀ ਦਾ ਖਰਚਾ ਬਚੂਗਾ ਚਾਰ ਦਿਨ ਜੇ ਠੰਡ ਪੈਣ ਡਈ ਦਾ।
ਨਹੀਂ ਤਾਂ ਨਹੀਂ ਤਾਂ ਮੈਂ ਇੰਨਾ ਗੁੱਸੇ 'ਚ ਆ ਗਿਆ ਸੀ ਨਾ, ਤੇ ਮੇਰਾ ਤੇ ਦਿਲ ਕਰਦਾ ਸੀ ਮੈਂ ਧਰਾਂ ਇਹਦੇ ਦੋ ਚਾਰ ਜਰਾ।
ਮੰਮੀ, ਬਾਹਰ ਕੋਈ ਥੋੜਾ ਥੋੜਾ ਦਰਵਾਜ਼ਾ ਜਿਹਾ ਖੜਕਾਉਣ ਦਿਆ।
ਆਪੀ ਵੇਖੂਗੀ, ਆ ਗੇਟ ਕੀਪਰ ਤੇ ਹੈਗੀ ਸਾਡੀ।
ਨਹੀਂ, ਬੈਲ ਨਹੀਂ ਕਰਨ ਦਿਆ ਆ, ਮੈਨੂੰ ਐਉਂ ਲੱਗਦਾ ਜਿਵੇਂ ਦਰਵਾਜ਼ਾ ਸਾਡਾ ਖੜਕਣ ਦਿਆ। ਵੇਖੋ ਸਹੀ ਕੌਣ ਆ।
ਉਹ ਛੱਡ ਪਰਾਂ, ਜਿਹੜਾ ਮਰਜ਼ੀ ਹੋਵੇ।